ਹੈਲੋ एवਰੀਵਨ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel itsGkguruGll ਤੇ। ਦੋਸਤੋ, ਅੱਜ ਫਿਰ ਮੈਂ ਤੁਹਾਡੇ ਲਈ ਇੱਕ ਨਵੀਂ ਕਲਾਸ ਲੈ ਕੇ ਆਇਆ ਵਾਰਡ ਅਟੈਂਡੈਂਟ ਦੇ ਐਗਜ਼ਾਮ ਦੇ ਲਈ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ ਨੂੰ। ਆਪਣਾ ਫਸਟ ਕੁਐਸਚਨ ਹੈ ਜੀ, ਵਿਟਾਮਿਨ ਸੀ ਦਾ ਸਭ ਤੋਂ ਵਧੀਆ ਸਰੋਤ ਕੀ ਹੈ? ਤੁਸੀਂ ਦੱਸਣਾ ਹੈ ਕਿ ਇਹਨਾਂ ਚਾਰ ਆਪਸ਼ਨਾਂ ਵਿੱਚੋਂ ਵਿਟਾਮਿਨ ਸੀ ਦਾ ਸਭ ਤੋਂ ਵਧੀਆ ਸਰੋਤ ਕੀ ਹੈ। ਤੁਹਾਡੇ ਕੋਲ ਚਾਰ ਆਪਸ਼ਨ ਨੇ। ਆਪਸ਼ਨ ਏ ਹੈ ਜੀ ਸੇਬ, ਆਪਸ਼ਨ ਬੀ ਹੈ ਜੀ ਆਂਵਲਾ, ਆਪਸ਼ਨ ਸੀ ਹੈ ਜੀ ਗਾਜਰ, ਆਪਸ਼ਨ ਡੀ ਹੈ ਜੀ ਕੇਲਾ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਬੀ ਚੁਣਿਆ ਜੀ ਆਂਵਲਾ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਖੱਟੇ ਫਲਾਂ ਦੇ ਵਿੱਚ ਦੋਸਤੋ ਆਪਾਂ ਨੂੰ ਪਤਾ ਹੈ ਕੀ ਪਾਇਆ ਜਾਂਦਾ ਹੈ? ਵਿਟਾਮਿਨ ਸੀ, ਤੇ ਆਂਵਲਾ ਜਿਹੜਾ ਹੈ ਜੀ ਉਹ ਵਿਟਾਮਿਨ ਸੀ ਦਾ ਸਭ ਤੋਂ ਵਧੀਆ ਸਰੋਤ ਮੰਨਿਆ ਗਿਆ ਹੈ। ਦੋਸਤੋ, ਇਸ ਵੀਡੀਓ ਨੂੰ ਤੁਸੀਂ WhatsApp, Facebook ਜਾਂ ਜਿਹੜੀ ਵੀ ਸਟੱਡੀ ਗਰੁੱਪ ਤੁਹਾਡੇ ਨਾਲ ਜੁੜੇ ਹੋਏ ਨੇ ਉਹਨਾਂ ਵਿੱਚ ਇੱਕ ਵਾਰੀ ਸ਼ੇਅਰ ਕਰ ਦਿਓ, ਤਾਂ ਜੋ ਉਹ ਵੀ ਆਪਣੇ ਨਾਲ ਜੁੜ ਸਕਣ ਤੇ ਤੁਹਾਨੂੰ ਆਪਣੇ ਕੰਪੀਟੀਸ਼ਨ ਦਾ ਪਤਾ ਲੱਗ ਸਕੇ ਕਿ ਤੁਹਾਡਾ ਕਿੰਨਾ ਕੁ ਕੰਪੀਟੀਸ਼ਨ ਹੈ, ਤੁਹਾਡੇ ਇਸ ਵਿੱਚੋਂ ਕਿੰਨੇ ਨੰਬਰ ਬਣਦੇ ਨੇ। ਤੇ ਨਾਲ ਤੁਸੀਂ ਜਿੰਨੇ ਵੀ ਇਸ ਟੈਸਟ ਵਿੱਚੋਂ ਤੁਹਾਡੇ ਨੰਬਰ ਬਣਦੇ ਨੇ 20 ਦੇ ਵਿੱਚੋਂ, ਉਹ ਤੁਸੀਂ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਹੈ। ਆਪਣਾ ਨੈਕਸਟ ਕੁਐਸਚਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਮੇਲ ਨਹੀਂ ਖਾਂਦਾ? ਤੁਸੀਂ ਦੱਸਣਾ ਹੈ ਕਿ ਇਹਨਾਂ ਵਿੱਚੋਂ ਕਿਹੜਾ ਜਿਹੜਾ ਹੈ ਜੀ ਉਹ ਮੇਲ ਨਹੀਂ ਖਾਂਦਾ। ਆਪਸ਼ਨ ਏ ਹੈ ਜੀ ਵਿਟਾਮਿਨ ਬੀ। ਵਿਟਾਮਿਨ ਬੀ ਨਾਲ ਕੀ ਰੋਗ ਹੁੰਦਾ ਹੈ ਜੀ? ਬੇਰੀ ਬੇਰੀ, ਬਿਲਕੁਲ ਕਰੈਕਟ ਹੈ ਜੀ ਇਹ ਤਾਂ। ਇਸ ਤੋਂ ਇਲਾਵਾ ਆਪਸ਼ਨ ਬੀ ਹੈ ਜੀ ਆਪਣੇ ਕੋਲ ਵਿਟਾਮਿਨ ਸੀ। ਵਿਟਾਮਿਨ ਸੀ ਤੋਂ ਕੀ ਹੁੰਦਾ ਜੀ? ਸਕਰਵੀ, ਇਹ ਵੀ ਬਿਲਕੁਲ ਕਰੈਕਟ ਹੈ ਜੀ। ਇਸ ਤੋਂ ਇਲਾਵਾ ਆਪਣੇ ਕੋਲ ਆਪਸ਼ਨ ਸੀ ਜਿਹੜਾ ਹੈ ਜੀ ਵਿਟਾਮਿਨ ਏ ਤੋਂ ਪੋਲੀਓ, ਇਹ ਬਿਲਕੁਲ ਗਲਤ ਹੈ ਜੀ। ਇਹ ਆਪਣਾ ਕਰੈਕਟ ਆਨਸਰ ਹੋ ਜਾਏਗਾ ਆਪਸ਼ਨ ਨੰਬਰ ਸੀ। ਆਪਣੇ ਕੋਲੋਂ ਪੁੱਛਿਆ ਗਿਆ ਸੀ ਕਿ ਇਹਨਾਂ ਵਿੱਚ ਕਿਹੜਾ ਹੈ ਜਿਹੜਾ ਮੇਲ ਨਹੀਂ ਖਾਂਦਾ, ਤਾਂ ਵਿਟਾਮਿਨ ਸੀ ਜਿਹੜਾ ਹੈ ਉਹ ਮੇਲ ਨਹੀਂ ਖਾਂਦਾ। ਇਸ ਤੋਂ ਇਲਾਵਾ ਵਿਟਾਮਿਨ ਡੀ ਜਿਹੜਾ ਹੈ ਜੀ, ਸੋਰੀ ਆਪਸ਼ਨ ਡੀ ਜਿਹੜਾ ਹੈ ਜੀ ਉਹ ਕੀ ਹੈ ਆਪਣੇ ਕੋਲ? Vitamin K. Vitamin K ਕਿਹਦੇ ਵਿੱਚ ਮਦਦ ਕਰਦਾ ਹੈ? ਰਕਤ ਦੇ ਜਮਾਅ ਵਿੱਚ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਕਿਸ ਵਿੱਚ ਵੱਧ ਮਾਤਰਾ ਵਿੱਚ ਲੋਹ ਤੱਤ ਪਾਇਆ ਜਾਂਦਾ ਹੈ? ਤੁਸੀਂ ਦੱਸਣਾ ਹੈ ਕਿ ਇਹਨਾਂ ਚਾਰ ਆਪਸ਼ਨਾਂ ਵਿੱਚੋਂ ਕਿਸ ਵਿੱਚ ਜਿਹੜਾ ਹੈ ਵੱਧ ਮਾਤਰਾ ਵਿੱਚ ਲੋਹ ਤੱਤ ਪਾਇਆ ਜਾਂਦਾ ਹੈ। ਆਪਸ਼ਨ ਏ ਹੈ ਜੀ ਆਂਡੇ, ਆਪਸ਼ਨ ਬੀ ਹੈ ਜੀ ਹਰੀ ਸਬਜ਼ੀਆਂ, ਆਪਸ਼ਨ ਸੀ ਹੈ ਜੀ ਦੁੱਧ, ਆਪਸ਼ਨ ਡੀ ਹੈ ਜੀ ਮਾਸ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਬੀ ਚੁਣਿਆ ਜੀ ਹਰੀ ਸਬਜ਼ੀਆਂ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਤੇ ਸਭ ਤੋਂ ਵੱਧ ਜਿਹੜਾ ਹੈ ਜੀ ਲੋਹਾ ਉਹ ਕਿਹਦੇ ਵਿੱਚ ਪਾਇਆ ਜਾਂਦਾ ਹੈ? ਹਰੀ ਸਬਜ਼ੀ ਦੇ ਵਿੱਚ, ਪਾਲਕ ਦੇ ਵਿੱਚ ਸਭ ਤੋਂ ਵੱਧ ਜਿਹੜਾ ਹੈ ਲੋਹਾ ਪਾਇਆ ਜਾਂਦਾ ਹੈ। ਨੈਕਸਟ ਕੁਐਸਚਨ ਵੇਖਦੇ ਹਾਂ।
ਆਪਣਾ ਨੈਕਸਟ ਕੁਐਸਚਨ ਹੈ ਜੀ, ਮਨੁੱਖ ਲੋਹਾ ਕਿਸ ਤੋਂ ਪ੍ਰਾਪਤ ਕਰਦਾ ਹੈ? ਮਨੁੱਖ ਜਿਹੜਾ ਹੈ ਜੀ ਉਹ ਲੋਹਾ ਕਿਸ ਤੋਂ ਪ੍ਰਾਪਤ ਕਰਦਾ ਹੈ, ਇਹ ਤੁਸੀਂ ਦੱਸਣਾ ਹੈ। ਆਪਸ਼ਨ ਏ ਹੈ ਜੀ ਪਨੀਰ ਤੋਂ, ਆਪਸ਼ਨ ਬੀ ਹੈ ਜੀ ਪਾਲਕ ਤੋਂ, ਆਪਸ਼ਨ ਸੀ ਹੈ ਜੀ ਮਛਲੀ ਤੋਂ, ਆਪਸ਼ਨ ਡੀ ਹੈ ਜੀ ਦੁੱਧ ਤੋਂ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਬੀ ਚੁਣਿਆ ਜੀ ਪਾਲਕ ਤੋਂ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਮਨੁੱਖ ਜਿਹੜਾ ਹੈ ਜੀ ਉਹ ਹਰੀਆਂ ਸਬਜ਼ੀਆਂ ਦੁਆਰਾ ਆਪਣਾ ਜਿਹੜਾ ਹੈ ਸਭ ਤੋਂ ਵੱਧ ਲੋਹਾ ਪ੍ਰਾਪਤ ਕਰਦਾ ਹੈ ਤੇ ਹਰੀਆਂ ਸਬਜ਼ੀਆਂ ਵਿੱਚ ਸਭ ਤੋਂ ਵੱਧ ਜਿਹੜਾ ਹੈ ਜੀ ਉਹ ਪਾਲਕ ਦੇ ਵਿੱਚ ਲੋਹਾ ਪਾਇਆ ਜਾਂਦਾ ਹੈ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਦਿਲ ਦੀ ਧੜਕਣ ਨੂੰ ਨਿਯੰਤਰ ਕਰਨ ਲਈ ਕਿਹੜਾ ਖਣਿਜ ਜ਼ਰੂਰੀ ਹੈ? ਤੁਸੀਂ ਦੱਸਣਾ ਹੈ ਕਿ ਇਹਨਾਂ ਚਾਰ ਆਪਸ਼ਨਾਂ ਵਿੱਚੋਂ ਕਿਹੜਾ ਖਣਿਜ ਜ਼ਰੂਰੀ ਹੈ ਜਿਹੜਾ ਆਪਣੇ ਦਿਲ ਦੀ ਧੜਕਣ ਨੂੰ ਨਿਯੰਤਰ ਕਰਦਾ ਹੈ। ਆਪਸ਼ਨ ਏ ਹੈ ਜੀ ਸੋਡੀਅਮ, ਆਪਸ਼ਨ ਬੀ ਹੈ ਜੀ ਗੰਧਕ, ਆਪਸ਼ਨ ਸੀ ਹੈ ਜੀ ਪੋਟਾਸ਼ੀਅਮ, ਆਪਸ਼ਨ ਡੀ ਹੈ ਜੀ ਲੋਹਾ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਸੀ ਚੁਣਿਆ ਜੀ ਪੋਟਾਸ਼ੀਅਮ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਦਿਲ ਦੀ ਧੜਕਣ ਨੂੰ ਨਿਯੰਤਰ ਕਰਨ ਲਈ ਕਿਹੜਾ ਖਣਿਜ ਜ਼ਰੂਰੀ ਹੈ ਜੀ? ਪੋਟਾਸ਼ੀਅਮ। ਨੈਕਸਟ ਕੁਐਸਚਨ ਵੇਖਦੇ ਹਾਂ। ਦੋਸਤੋ, ਇਸੇ ਤਰ੍ਹਾਂ ਦੇ ਕੁਐਸਚਨ ਤੁਹਾਨੂੰ ਜਿਹੜੇ ਨੇ ਐਗਜ਼ਾਮ ਵਿੱਚ ਪੁੱਛੇ ਜਾਣਗੇ, ਸੋ ਵੀਡੀਓ ਨੂੰ ਤੁਸੀਂ ਅੰਤ ਤੱਕ ਵੇਖਿਆ ਕਰੋ ਜਿਸ ਨਾਲ ਤੁਹਾਨੂੰ ਇਸ ਦਾ ਪੂਰਾ ਫਾਇਦਾ ਮਿਲ ਸਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਨਾਲ ਸ਼ੇਅਰ ਕਰਿਆ ਕਰੋ। ਨੈਕਸਟ ਕੁਐਸਚਨ ਆਪਣਾ, ਦੰਦਾਂ ਵਿੱਚ ਹੇਠ ਲਿਖਿਆਂ ਵਿੱਚੋਂ ਕੀ ਪਾਇਆ ਜਾਂਦਾ ਹੈ? ਤੁਸੀਂ ਦੱਸਣਾ ਹੈ ਕਿ ਇਹਨਾਂ ਚਾਰ ਆਪਸ਼ਨਾਂ ਵਿੱਚੋਂ ਦੰਦਾਂ ਵਿੱਚ ਕੀ ਪਾਇਆ ਜਾਂਦਾ ਹੈ। ਆਪਸ਼ਨ ਏ ਹੈ ਜੀ ਪ੍ਰੋਟੀਨ, ਆਪਸ਼ਨ ਬੀ ਹੈ ਜੀ ਕੈਲਸ਼ੀਅਮ, ਆਪਸ਼ਨ ਸੀ ਹੈ ਜੀ ਕਾਰਬੋਹਾਈਡਰੇਟ, ਆਪਸ਼ਨ ਡੀ ਹੈ ਜੀ ਖਣਿਜ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਬੀ ਚੁਣਿਆ ਜੀ ਕੈਲਸ਼ੀਅਮ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਆਪਣੇ ਦੰਦਾਂ ਦੇ ਵਿੱਚ ਕੀ ਪਾਇਆ ਜਾਂਦਾ ਹੈ ਦੋਸਤੋ? ਕੈਲਸ਼ੀਅਮ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਵਿਟਾਮਿਨ ਲਹੂ ਨੂੰ ਜੰਮਣ ਵਿੱਚ ਮਦਦ ਕਰਦਾ ਹੈ? ਜਦੋਂ ਆਪਣੇ ਕੋਈ ਸੱਟ ਲੱਗ ਜਾਂਦੀ ਹੈ, ਜਦੋਂ ਆਪਣਾ ਖੂਨ ਵਗਣਾ ਸ਼ੁਰੂ ਹੋ ਜਾਂਦਾ ਹੈ, ਤਾਂ ਉਹਨੂੰ ਜੰਮਣ ਦੇ ਵਿੱਚ ਜਿਹੜਾ ਸਹਾਇਕ ਹੁੰਦਾ ਹੈ ਉਹ ਕਿਹੜਾ ਵਿਟਾਮਿਨ ਹੁੰਦਾ ਹੈ, ਇਹ ਤੁਸੀਂ ਦੱਸਣਾ ਹੈ। ਆਪਸ਼ਨ ਏ ਹੈ ਜੀ ਵਿਟਾਮਿਨ ਬੀ, ਆਪਸ਼ਨ ਬੀ ਹੈ ਜੀ ਵਿਟਾਮਿਨ ਸੀ, ਆਪਸ਼ਨ ਸੀ ਹੈ ਜੀ ਆਪਣੇ ਕੋਲ ਵਿਟਾਮਿਨ ਕੇ ਤੇ ਆਪਸ਼ਨ ਡੀ ਹੈ ਜੀ ਵਿਟਾਮਿਨ ਏ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਸੀ ਚੁਣਿਆ ਜੀ ਵਿਟਾਮਿਨ ਕੇ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਲਹੂ ਨੂੰ ਜੰਮਣ ਵਿੱਚ ਕਿਹੜਾ ਵਿਟਾਮਿਨ ਮਦਦ ਕਰਦਾ ਹੈ ਜੀ? Vitamin K। ਇਸ ਤੋਂ ਇਲਾਵਾ ਆਪਸ਼ਨ ਏ ਜਿਹੜਾ ਹੈ ਜੀ ਆਪਣੇ ਕੋਲ ਵਿਟਾਮਿਨ ਬੀ, ਇਸ ਤੋਂ ਕਿਹੜੀ ਬਿਮਾਰੀ ਹੁੰਦੀ ਹੈ ਦੋਸਤੋ? ਇਸ ਤੋਂ ਬੈਰੀ ਬੈਰੀ ਬਿਮਾਰੀ ਹੋ ਜਾਂਦੀ ਹੈ। ਤੇ ਵਿਟਾਮਿਨ ਸੀ ਤੋਂ ਕਿਹੜੀ ਹੁੰਦੀ ਹੈ ਜੀ? ਸਕਰਵੀ ਰੋਗ ਹੋ ਜਾਂਦਾ ਹੈ। ਤੇ ਵਿਟਾਮਿਨ ਏ ਦੀ ਘਾਟ ਕਾਰਨ ਕਿਹੜਾ ਰੋਗ ਹੋ ਜਾਂਦਾ ਹੈ? ਅੰਧਰਾਤਾ ਰੋਗ ਹੋ ਜਾਂਦਾ ਹੈ। ਨੈਕਸਟ ਕੁਐਸਚਨ ਵੇਖਦੇ ਹਾਂ।
ਆਪਣਾ ਨੈਕਸਟ ਕੁਐਸਚਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਸ ਦੀ ਕਮੀ ਕਾਰਨ ਅਨੀਮੀਆ ਰੋਗ ਹੋ ਜਾਂਦਾ ਹੈ? ਤੁਸੀਂ ਦੱਸਣਾ ਹੈ ਕਿ ਇਹਨਾਂ ਚਾਰ ਆਪਸ਼ਨਾਂ ਦੇ ਵਿੱਚੋਂ ਕਿਸ ਦੀ ਕਮੀ ਕਾਰਨ ਜਿਹੜਾ ਹੈ ਅਨੀਮੀਆ ਰੋਗ ਹੋ ਜਾਂਦਾ ਹੈ। ਆਪਸ਼ਨ ਏ ਹੈ ਜੀ ਆਇਓਡੀਨ, ਆਪਸ਼ਨ ਬੀ ਹੈ ਜੀ ਕੈਲਸ਼ੀਅਮ, ਆਪਸ਼ਨ ਸੀ ਹੈ ਜੀ ਲੋਹਾ, ਆਪਸ਼ਨ ਡੀ ਹੈ ਜੀ ਜਸਤਾ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਸੀ ਚੁਣਿਆ ਜੀ ਲੋਹਾ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਲੋਹੇ ਦੀ ਕਮੀ ਕਾਰਨ ਜਿਹੜਾ ਹੈ ਆਪਾਂ ਨੂੰ ਅਨੀਮੀਆ ਰੋਗ ਹੋ ਜਾਂਦਾ ਹੈ। ਇਸ ਤੋਂ ਇਲਾਵਾ ਆਪਸ਼ਨ ਏ ਜਿਹੜਾ ਹੈ ਜੀ ਆਇਓਡੀਨ, ਆਇਓਡੀਨ ਦੀ ਕਮੀ ਕਾਰਨ ਵੀ ਇੱਕ ਰੋਗ ਹੋ ਜਾਂਦਾ ਹੈ ਜੀ, ਜਿਹਦਾ ਨਾਮ ਹੈ ਜੀ ਖੇਂਗਾ ਰੋਗ ਹੋ ਜਾਂਦਾ ਹੈ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਟਾਈਫਾਈਡ ਤੋਂ ਸਰੀਰ ਦਾ ਕਿਹੜਾ ਅੰਗ ਪ੍ਰਭਾਵਿਤ ਹੁੰਦਾ ਹੈ? ਤੁਸੀਂ ਦੱਸਣਾ ਹੈ ਕਿ ਟਾਈਫਾਈਡ ਤੋਂ ਜਿਹੜਾ ਹੈ ਆਪਣੇ ਸਰੀਰ ਦਾ ਕਿਹੜਾ ਅੰਗ ਪ੍ਰਭਾਵਿਤ ਹੁੰਦਾ ਹੈ। ਆਪਸ਼ਨ ਏ ਹੈ ਜੀ ਅੱਖ, ਆਪਸ਼ਨ ਬੀ ਹੈ ਜੀ ਆਂਤ, ਆਪਸ਼ਨ ਸੀ ਹੈ ਜੀ ਦਿਮਾਗ, ਆਪਸ਼ਨ ਡੀ ਹੈ ਜੀ ਆਪਣੇ ਕੋਲ ਲੀਵਰ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਬੀ ਚੁਣਿਆ ਜੀ ਆਂਤ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਨੈਕਸਟ ਕੁਐਸਚਨ ਵੇਖਦੇ ਹਾਂ ਜੀ। ਆਪਣਾ ਨੈਕਸਟ ਕੁਐਸਚਨ ਹੈ ਜੀ, ਹੈਜ਼ਾ ਕਿਸ ਕਾਰਨ ਹੁੰਦਾ ਹੈ? ਹੈਜ਼ਾ ਜਿਹੜਾ ਹੈ ਜੀ ਉਹ ਕਿਸ ਕਾਰਨ ਹੁੰਦਾ ਹੈ, ਇਹ ਤੁਸੀਂ ਦੱਸਣਾ ਹੈ। ਆਪਸ਼ਨ ਏ ਹੈ ਜੀ ਜੀਵਾਣੂ, ਆਪਸ਼ਨ ਬੀ ਹੈ ਜੀ ਵਿਸ਼ਾਣੂ, ਆਪਸ਼ਨ ਸੀ ਹੈ ਜੀ ਏ ਅਤੇ ਬੀ ਦੋਵੇਂ, ਆਪਸ਼ਨ ਡੀ ਹੈ ਜੀ ਇਹਨਾਂ ਵਿੱਚੋਂ ਕੋਈ ਨਹੀਂ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਏ ਚੁਣਿਆ ਜੀ ਜੀਵਾਣੂ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਹੈਜ਼ਾ ਕਿਹਨਾਂ ਕਾਰਨ ਫੈਲਦਾ ਹੈ ਦੋਸਤੋ? ਜੀਵਾਣੂਆਂ ਕਾਰਨ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਐਲੀਸਾ ਜਾਂਚ ਕਿਸ ਲਈ ਜ਼ਰੂਰੀ ਹੈ? ਤੁਸੀਂ ਦੱਸਣਾ ਹੈ ਐਲੀਸਾ ਜਿਹੜੀ ਜਾਂਚ ਹੈ ਜੀ ਉਹ ਕਿਸ ਦੇ ਲਈ ਜ਼ਰੂਰੀ ਹੈ। ਆਪਸ਼ਨ ਏ ਹੈ ਜੀ ਕੈਂਸਰ, ਆਪਸ਼ਨ ਬੀ ਹੈ ਜੀ ਟੀਬੀ, ਆਪਸ਼ਨ ਸੀ ਹੈ ਜੀ ਪੋਲੀਓ, ਆਪਸ਼ਨ ਡੀ ਹੈ ਜੀ ਏਡਸ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਡੀ ਚੁਣਿਆ ਜੀ ਏਡਸ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਖਸਰਾ ਰੋਗ ਕਿਸ ਕਾਰਨ ਹੁੰਦਾ ਹੈ? ਤੁਸੀਂ ਦੱਸਣਾ ਹੈ ਕਿ ਖਸਰਾ ਜਿਹੜਾ ਰੋਗ ਹੈ ਜੀ ਉਹ ਕਿਸ ਕਾਰਨ ਹੁੰਦਾ ਹੈ। ਆਪਸ਼ਨ ਏ ਹੈ ਜੀ ਜੀਵਾਣੂ, ਆਪਸ਼ਨ ਬੀ ਹੈ ਜੀ ਵਿਸ਼ਾਣੂ, ਆਪਸ਼ਨ ਸੀ ਹੈ ਜੀ ਪ੍ਰੋਟੋਜੋਆ ਤੇ ਆਪਸ਼ਨ ਡੀ ਹੈ ਜੀ ਕੋਈ ਨਹੀਂ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਬੀ ਚੁਣਿਆ ਜੀ ਵਿਸ਼ਾਣੂ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਖਸਰਾ ਜਿਹੜਾ ਰੋਗ ਹੈ ਜੀ ਉਹ ਵਿਸ਼ਾਣੂਆਂ ਕਾਰਨ ਹੁੰਦਾ ਹੈ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਸਰੀਰ ਵਿੱਚ ਕਿਸ ਅੰਗ ਦੀ ਖਰਾਬੀ ਕਾਰਨ ਸ਼ੂਗਰ ਰੋਗ ਹੋ ਜਾਂਦਾ ਹੈ? ਤੁਸੀਂ ਦੱਸਣਾ ਹੈ ਕਿ ਸਰੀਰ ਵਿੱਚ ਕਿਹੜਾ ਅੰਗ ਖਰਾਬ ਹੋ ਜਾਣ ਦੇ ਕਾਰਨ ਸ਼ੂਗਰ ਰੋਗ ਹੋ ਜਾਂਦਾ ਹੈ। ਆਪਸ਼ਨ ਏ ਹੈ ਜੀ ਲੀਵਰ, ਆਪਸ਼ਨ ਬੀ ਹੈ ਜੀ ਦਿਲ, ਆਪਸ਼ਨ ਸੀ ਹੈ ਜੀ ਪੈਨਕ੍ਰੀਆਸ, ਆਪਸ਼ਨ ਡੀ ਹੈ ਜੀ ਗੁਰਦੇ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਸੀ ਚੁਣਿਆ ਜੀ ਪੈਨਕ੍ਰੀਆਸ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਨੈਕਸਟ ਕੁਐਸਚਨ ਵੇਖਦੇ ਹਾਂ ਜੀ।
ਆਪਣਾ ਨੈਕਸਟ ਕੁਐਸਚਨ ਹੈ ਜੀ, ਮਿਆਦੀ ਬੁਖਾਰ ਕਿਸ ਕਾਰਨ ਹੋ ਜਾਂਦੀ ਹੈ? ਤੁਸੀਂ ਦੱਸਣਾ ਹੈ ਕਿ ਮਿਆਦੀ ਬੁਖਾਰ ਜਿਹੜੀ ਹੈ ਜੀ ਉਹ ਕਿਸ ਕਾਰਨ ਹੋ ਜਾਂਦੀ ਹੈ। ਤੁਹਾਡੇ ਕੋਲ ਚਾਰ ਆਪਸ਼ਨ ਦਿੱਤੇ ਹੋਏ ਨੇ। ਆਪਸ਼ਨ ਏ ਹੈ ਜੀ ਵਿਸ਼ਾਣੂ, ਆਪਸ਼ਨ ਬੀ ਹੈ ਜੀ ਜੀਵਾਣੂ, ਆਪਸ਼ਨ ਸੀ ਹੈ ਜੀ ਆਪਣੇ ਕੋਲ ਏ ਅਤੇ ਬੀ ਦੋਵੇਂ, ਆਪਸ਼ਨ ਡੀ ਹੈ ਜੀ ਕੋਈ ਨਹੀਂ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਬੀ ਚੁਣਿਆ ਜੀ ਜੀਵਾਣੂ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਮਿਆਦੀ ਬੁਖਾਰ ਜਿਹੜੀ ਹੈ ਜੀ ਉਹ ਜੀਵਾਣੂਆਂ ਕਾਰਨ ਫੈਲਦੀ ਹੈ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਕਾਰਬੋਹਾਈਡਰੇਟ ਤੋਂ ਇਲਾਵਾ ਸਾਡੇ ਸਰੀਰ ਵਿੱਚ ਊਰਜਾ ਦਾ ਮੁੱਖ ਸਰੋਤ ਕੀ ਹੈ? ਤੁਸੀਂ ਦੱਸਣਾ ਹੈ ਕਿ ਕਾਰਬੋਹਾਈਡਰੇਟ ਤੋਂ ਇਲਾਵਾ ਜਿਹੜਾ ਸਾਡੇ ਸਰੀਰ ਵਿੱਚ ਊਰਜਾ ਦਾ ਮੁੱਖ ਸਰੋਤ ਕੀ ਹੈ। ਆਪਸ਼ਨ ਏ ਹੈ ਜੀ ਪ੍ਰੋਟੀਨ, ਆਪਸ਼ਨ ਬੀ ਹੈ ਜੀ ਚਰਬੀ, ਆਪਸ਼ਨ ਸੀ ਹੈ ਜੀ ਖਣਿਜ ਤੇ ਆਪਸ਼ਨ ਡੀ ਹੈ ਜੀ ਵਿਟਾਮਿਨ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਬੀ ਚੁਣਿਆ ਜੀ ਚਰਬੀ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਨੈਕਸਟ ਕੁਐਸਚਨ ਵੇਖਦੇ ਹਾਂ ਜੀ। ਆਪਣਾ ਨੈਕਸਟ ਕੁਐਸਚਨ ਹੈ ਜੀ, ਬੱਚਿਆਂ ਵਿੱਚ ਅੰਗਾਂ ਦੀਆਂ ਹੱਡੀਆਂ ਮੁੜ ਜਾਂਦੀਆਂ ਹਨ ਕਿਸ ਦੀ ਕਮੀ ਕਾਰਨ? ਤੁਹਾਡੇ ਕੋਲ ਚਾਰ ਆਪਸ਼ਨ ਦਿੱਤੇ ਹੋਏ ਨੇ। ਆਪਸ਼ਨ ਏ ਹੈ ਜੀ ਵਿਟਾਮਿਨ ਏ, ਆਪਸ਼ਨ ਬੀ ਹੈ ਜੀ ਵਿਟਾਮਿਨ ਬੀ, ਆਪਸ਼ਨ ਸੀ ਹੈ ਜੀ ਆਪਣੇ ਕੋਲ ਵਿਟਾਮਿਨ ਡੀ ਤੇ ਆਪਸ਼ਨ ਡੀ ਹੈ ਜੀ ਵਿਟਾਮਿਨ ਈ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਸੀ ਚੁਣਿਆ ਜੀ ਵਿਟਾਮਿਨ ਡੀ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਵਿਟਾਮਿਨ ਡੀ ਦੀ ਕਮੀ ਕਾਰਨ ਜਿਹੜੇ ਨੇ ਬੱਚਿਆਂ ਦੀਆਂ ਹੱਡੀਆਂ ਮੁੜ ਜਾਂਦੀਆਂ ਨੇ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜੀ ਬਿਮਾਰੀ ਪਾਣੀ ਦੁਆਰਾ ਨਹੀਂ ਹੁੰਦੀ? ਕੁਐਸਚਨ ਨੂੰ ਪਹਿਲਾਂ ਤੁਸੀਂ ਪੂਰੇ ਧਿਆਨ ਨਾਲ ਪੜ੍ਹਨਾ ਹੈ ਦੋਸਤੋ। ਇਹਦੇ ਵਿੱਚ ਤੁਹਾਡੇ ਕੋਲੋਂ ਪੁੱਛਿਆ ਗਿਆ ਹੈ ਕਿ ਹੇਠ ਲਿਖਿਆਂ ਵਿੱਚੋਂ ਕਿਹੜੀ ਬਿਮਾਰੀ ਹੈ ਜਿਹੜੀ ਪਾਣੀ ਦੁਆਰਾ ਨਹੀਂ ਹੁੰਦੀ ਹੈ। ਆਪਸ਼ਨ ਏ ਹੈ ਜੀ ਫਲੂ, ਆਪਸ਼ਨ ਬੀ ਹੈ ਜੀ ਆਪਣੇ ਕੋਲ ਟਾਈਫਾਈਡ, ਆਪਸ਼ਨ ਸੀ ਹੈ ਜੀ ਹੈਜ਼ਾ, ਆਪਸ਼ਨ ਡੀ ਹੈ ਜੀ ਅਮੀਬੀਆਸਿਸ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਏ ਚੁਣਿਆ ਜੀ ਫਲੂ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਫਲੂ ਜਿਹੜਾ ਹੈ ਜੀ ਉਹ ਪਾਣੀ ਦੁਆਰਾ ਨਹੀਂ ਫੈਲਦਾ। ਇਸ ਤੋਂ ਇਲਾਵਾ ਟਾਈਫਾਈਡ ਵੀ ਪਾਣੀ ਦੁਆਰਾ ਫੈਲਦਾ ਹੈ, ਅਮੀਬੀਆਸਿਸ ਵੀ ਪਾਣੀ ਦੁਆਰਾ ਫੈਲਦਾ ਹੈ, ਇਸ ਤੋਂ ਇਲਾਵਾ ਹੈਜ਼ਾ ਵੀ ਜਿਹੜਾ ਹੈ ਜੀ ਉਹ ਵੀ ਪਾਣੀ ਨਾਲ ਫੈਲਦਾ ਹੈ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਨਿਮੋਨੀਆ ਰੋਗ ਮਨੁੱਖੀ ਸਰੀਰ ਦੇ ਕਿਸ ਅੰਗ ਨੂੰ ਪ੍ਰਭਾਵਿਤ ਕਰਦਾ ਹੈ? ਤੁਸੀਂ ਦੱਸਣਾ ਹੈ ਕਿ ਨਿਮੋਨੀਆ ਜਿਹੜਾ ਰੋਗ ਹੈ ਜੀ ਉਹ ਮਨੁੱਖੀ ਸਰੀਰ ਦੇ ਕਿਹੜੇ ਅੰਗ ਨੂੰ ਪ੍ਰਭਾਵਿਤ ਕਰਦਾ ਹੈ। ਆਪਸ਼ਨ ਏ ਹੈ ਜੀ ਆਂਤ, ਆਪਸ਼ਨ ਬੀ ਹੈ ਜੀ ਫੇਫੜੇ, ਆਪਸ਼ਨ ਸੀ ਹੈ ਜੀ ਦਿਮਾਗ, ਆਪਸ਼ਨ ਡੀ ਹੈ ਜੀ ਲੀਵਰ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਬੀ ਚੁਣਿਆ ਜੀ ਫੇਫੜੇ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਨਿਮੋਨੀਆ ਜਿਹੜਾ ਹੈ ਜੀ ਉਹ ਮਨੁੱਖੀ ਸਰੀਰ ਦੇ ਫੇਫੜਿਆਂ ਨੂੰ ਪ੍ਰਭਾਵਿਤ ਕਰਦਾ ਹੈ। ਨੈਕਸਟ ਕੁਐਸਚਨ ਵੇਖਦੇ ਹਾਂ।
ਆਪਣਾ ਨੈਕਸਟ ਕੁਐਸਚਨ ਹੈ ਜੀ, ਥਾਈਮਿਨ ਕਿਸ ਵਿਟਾਮਿਨ ਨੂੰ ਕਿਹਾ ਜਾਂਦਾ ਹੈ? ਤੁਸੀਂ ਦੱਸਣਾ ਹੈ ਕਿ ਥਾਈਮਿਨ ਜਿਹੜਾ ਹੈ ਜੀ ਉਹ ਕਿਸ ਵਿਟਾਮਿਨ ਨੂੰ ਕਿਹਾ ਜਾਂਦਾ ਹੈ। ਆਪਸ਼ਨ ਏ ਹੈ ਜੀ ਵਿਟਾਮਿਨ ਸੀ, ਆਪਸ਼ਨ ਬੀ ਹੈ ਜੀ ਆਪਣੇ ਕੋਲ ਵਿਟਾਮਿਨ B2, option ਸੀ ਹੈ ਜੀ ਵਿਟਾਮਿਨ B6, option D ਹੈ ਜੀ ਵਿਟਾਮਿਨ B1। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਡੀ ਚੁਣਿਆ ਜੀ ਵਿਟਾਮਿਨ B1, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਵਿਟਾਮਿਨ B1 ਨੂੰ ਕਿਹਾ ਜਾਂਦਾ ਹੈ ਜੀ ਥਾਈਮਿਨ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਸ ਵਿਟਾਮਿਨ ਵਿੱਚ ਕੋਬਾਲਟ ਹੁੰਦਾ ਹੈ? ਤੁਸੀਂ ਦੱਸਣਾ ਹੈ ਕਿ ਕਿਹੜੇ ਵਿਟਾਮਿਨ ਵਿੱਚ ਜਿਹੜਾ ਹੈ ਕੋਬਾਲਟ ਪਾਇਆ ਜਾਂਦਾ ਹੈ। ਆਪਸ਼ਨ ਏ ਹੈ ਜੀ ਵਿਟਾਮਿਨ ਕੇ, ਆਪਸ਼ਨ ਬੀ ਹੈ ਜੀ ਵਿਟਾਮਿਨ B12, option ਸੀ ਹੈ ਜੀ ਵਿਟਾਮਿਨ B6, option D ਹੈ ਜੀ ਆਪਣੇ ਕੋਲ ਵਿਟਾਮਿਨ B2। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਬੀ ਚੁਣਿਆ ਜੀ ਵਿਟਾਮਿਨ B12, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਦੋਸਤੋ, ਇਸ ਟੈਸਟ ਦੇ ਵਿੱਚ ਤੁਹਾਡੇ ਕਿੰਨੇ ਨੰਬਰ ਬਣੇ ਨੇ, ਇਹ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ ਹੈ। ਤੇ ਜੇਕਰ ਦੋਸਤੋ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਆਪਣੇ ਦੋਸਤਾਂ ਵਿੱਚ ਸ਼ੇਅਰ ਕਰੋ ਤਾਂ ਜੋ ਉਹਨਾਂ ਨੂੰ ਵੀ ਇਸ ਦਾ ਫਾਇਦਾ ਮਿਲ ਸਕੇ। ਜੇਕਰ ਦੋਸਤੋ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਨੂੰ ਜ਼ਰੂਰ ਦਬਾਓ, ਜਿਸ ਨਾਲ ਸਾਡੀ ਨਈ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ ਤੇ ਤੁਹਾਨੂੰ ਨਵੀਂ ਵੀਡੀਓ ਦੀ ਜਾਣਕਾਰੀ ਮਿਲਦੀ ਰਹੇ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ, ਤਬ ਤੱਕ ਲਈ ਟੇਕ ਕੇਅਰ।